ਬਦਲਤਾ ਰੂਪ।
ਹਾਂਜੀ ਹਾਂ। ਮੇਰਾ ਮੇਰਾ
ਇਹ ਪਾਈ ਆਪਾਂ ਨੇ ਬਾਈ ਪੁੱਠੇ ਨਾਲੇ ਲੱਗਦੇ ਰਿਮ ਟੈਪ। ਉਹ ਵੇਖੋ ਯਾਦੇ ਮਾਰਦੇ ਪੰਚ ਨੂੰ ਹੱਥ। ਆ ਜਾ ਪੰਚਾ।
ਆ ਗਿਆ ਮੈਂ।
ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ।
ਹਾਂਜੀ ਬਾਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਅੱਜ ਆਏ ਹੋਏ ਤੇ ਬਾਈ ਖੇਤਾਂ ਵਿੱਚ, ਅੱਧਲੀ ਸਾਡਾ ਮੱਕੀ ਬੀਜਣੀ ਦੀ, ਜਿਹੜੇ ਕਹਿੰਦੇ ਤੁਹਾਨੂੰ ਬਾਈਕ ਜਾਏ ਜੀ। ਆਵਾਜ਼ ਦੇਖੋ ਕਿਆ ਘੰਟੇ ਸੂਰਜ ਅੱਜ ਨਿਕਲਿਆ।
ਪੰਚ ਇੱਧਰ ਬੀਜ ਦੇਣੀ ਆ।
ਰੂਟਾਵੇਟਰ ਆ ਜੀ ਉੱਧਰ
ਹਾਂ, ਇੱਕ ਫਾਟ ਆ ਜਾਣੀ।
ਦੇ ਦਿਓ ਛਿੱਟਾ ਜੀ ਫਿਰ।
ਖਾਲ ਵੀ ਤਾਂ ਪਾਉਣੀ ਪੈਣੀ ਆ।
ਹੈਂ,
ਖਾਲ ਅਲੱਗ ਅਲੱਗ ਵੱਟਾਂ ਪਾਉਂਗੀਆਂ।
ਕਿੱਧਰ ਨੂੰ
ਇਹਨੂੰ ਭਰਨੇ ਨੂੰ ਤਾਂ ਕੋਈ ਚੱਕਰ ਨਹੀਂ, ਇਕੱਠੇ ਹੀ।
ਵੇਖਣ ਨਹੀਂ ਜਾਣਦੇ ਬਾਈ। ਹੁਣ ਬਾਈ ਜੀ ਦੱਸਿਓ ਜੀ, ਪਨੀਰੀ ਵਧੀਆ ਜੀ,
ਪੂਰੀ ਪਨੀਰੀ
ਇੱਕ ਨੰਬਰ ਪਨੀਰੀ ਹੋਈ ਬਾਈ।
ਰੇ ਵੀ ਪਾਤਾ ਤਾ, ਰੇ ਪਾਈ ਜਾਂਦਾ।
ਹੈਂ ਜੀ, ਰੇਹ ਪਾਣੀ ਪੂਣੀ ਸੀ ਪਾਈ ਜਾਂਦੇ ਸੀਗੇ। ਪਾਣੀ ਤਾਂ ਹੁਣ ਮੰਗਦੀ ਨਹੀਂ ਹੈਗੀ ਇਹ,
ਪਾਣੀ ਦਾ ਹੁਣ ਸੁਕਾ ਸੁਕਾ ਕੇ ਲਾ ਕੇ ਪਾਉਣਾ।
ਸੁਕਾ ਸੁਕਾ ਕੇ ਪਾਉਂਗਾ ਹੁਣ ਤੈਨੂੰ।
ਹੂੰ।
ਕਰਦੇ ਮੱਕੀਆਂ ਮੱਕੀ।
ਹੁਣ ਐਂ ਅੱਧਾ ਅੱਧਾ ਬੀਜ ਹੋਣਾ।
ਹਾਂ
ਨਿਸ਼ਾਨੀ ਲਾ ਲਈ, ਠੀਕ ਹੈ। ਫੇਰ ਤੇ ਕੋਈ ਚੱਕਰ ਨਹੀਂ, ਇਕੱਠੇ ਹੀ ਭਰੇ ਕਰਨਾ। ਇਹ ਵੱਟ ਤਾਂ ਨਹੀਂ ਪਾਉਣੀ।
ਲੈ ਤਾਂ ਆਇਆ, ਵੱਟ ਪਾ ਕੇ ਫਾਇਦਾ ਕੋਈ ਹੈ ਨਹੀਂ।
ਇੰਨਾ ਤਾਂ ਖੁੱਲ੍ਹਾ ਹੀ ਭਰ ਦੇਣਾ।
ਹਾਂ
ਬੀਜਣੀ ਆਹੀ ਆ, ਕਿਤੇ ਹੋਰ ਨਾ ਬੀਜਣਾ ਹੋਵੇ।
ਬੀਜਣੀ ਉਰੀ ਆ, ਹੋਰ ਕੁਛ ਨਹੀਂ ਬੀਜਣਾ ਉਰੇ। ਉਧਰ ਛੱਬੀ ਦਾ ਬੀਜ ਬੀਜਣਾ,
ਇੱਧਰ
ਉਹ ਉਧਰ ਕਿਆ ਕੁੱਪ ਵਾਲੀ ਸਾਈਡ ਕੁੱਪ ਉਹ ਕਰਾ ਦੇਣਾ।
ਕਿਹੜਾ ਪਨੀਰੀ ਤੇ ਹੁਣ ਆਏ ਉੱਥੇ ਬੀਜਣੀ ਕਿ ਨਹੀਂ ਹੁਣ?
ਛੱਬੀ ਬੀਜਣਾ ਉਰੇ। ਹੈਂ ਨਾ
ਆਹੀ ਬੀਜਣੀ
ਹੂੰ ਉਧਰ ਛੱਬੀ ਬੀਜਣਾ।
ਪਤਾ ਜੇ ਚਰੀ ਦੇ ਦੋ ਘੰਟੇ ਹੀ ਆਉਣਗੇ।
ਕੋਈ ਨਾ,
ਕਿਉਂਕਿ ਐਨ ਸੰਘਣਾ ਹੋਵੇ ਨਾ ਬੀਜ ਫੇਰ ਫਾਇਦਾ।
ਕੱਲਾ ਕੱਲਾ ਹੁੰਦਾ ਨਾ ਵਿੱਚ ਸੰਘਣਾ ਹੋਵੇ।
ਉਹੀ ਗੱਲ ਆ, ਫਿਰ ਜੇ ਜ਼ਿਆਦਾ ਸਿੱਧਾ ਹੋ ਗਿਆ ਫਿਰ ਵੀ ਔਖਾ ਹੋ ਜਾਣਾ।
ਆਹ ਉੱਧਰ ਵੀ ਛਿੱਟਾ ਦੇ ਜਾਂਦਾ, ਉਧਰ ਬਾਣਾ ਹੀ ਹੈ ਬਸ ਖੇਤ।
ਜਿਹੜੇ ਉੱਧਰ ਬੂਟੇ 'ਚ, ਹਾਂ ਉੱਧਰ ਵੀ ਵਾਹੁੰਦੇ ਆ।
ਹਾਂ।
ਉੱਥੇ ਵੀ ਬੀਜ ਕੇ ਆਉਣੀ ਬੰਟੀ ਵਾਲੇ ਯਾਰ, ਉਹਦੇ 'ਚ
ਹੈਂ?
ਬੰਟੀ ਵਾਲੇ ਉਹਦੇ 'ਚ ਵੀ ਬੀਜ ਕੇ ਆਉਣੀ।
ਹਾਂ।
ਕੱਲ੍ਹ ਨੂੰ ਬੀਜ ਮੈਂ ਰਾਤ ਹੀ ਦੇਣਾ ਬਾਅਦ, ਮੈਂ ਤਾਂ ਹੀ ਡੈਡੀ ਨੂੰ ਜ਼ਿਆਦਾ ਵੀ ਛਿੱਟਾ ਦੇ ਆਈ। ਉਹ ਸਰੀਰ ਨਹੀਂ ਸੈੱਟ ਪਿਆ ਯਾਰ, ਪਤਾ ਨਹੀਂ ਕਿਆ ਹੋਇਆ। ਕਿੱਥੇ ਜਾਂ ਤੁਰਨ ਲੱਗ ਗਏ ਤੇ ਪਹਿਲਾਂ ਫਿਰ ਇਹੋ ਜਿਹਾ ਪੱਟਣ ਲੱਗ ਗਿਆ।
ਹਾਂ ਜੀ।
ਮੈਂ ਕਿਹਾ ਨਹੀਂ, ਕੰਮ ਖਰਾਬ ਤਾਂ ਫੇਰ ਤੇ।
ਐਂ ਲੱਗਦਾ ਵੀ ਹੁਣ ਸ਼ਾਮ ਹੋਈ ਵੀ ਆ।
ਵਧੀਆ ਹੀ ਮੌਸਮ ਦੇਖੀ, ਸਰੀਰ ਦੇਖੀ ਕਿੰਨਾ ਸਾਰਾ ਦਿਨ ਫੁਰਤੀਲਾ ਰਹਿਣਾ, ਸਾਜਰੇ ਉੱਠੇ ਕਰੂ ਹੁਣ।
ਹਾਂ ਜੀ ਹਾਂ। ਸਾਜਰੇ ਉੱਠ ਕੇ ਆ ਗਿਆ ਮੈਂ,
ਤਾਂ ਹੀ ਤੈਨੂੰ ਕਹਿਣਾ ਐਂ ਉੱਠੇ ਆਹ ਟਾਈਮ ਇਹ ਆਪਣੇ ਸਾਜਰੇ ਐਂ ਘੋੜੇ ਘੁਮਾ ਲਿਆ ਕਰਨੇ ਆਪਾਂ ਨੇ, ਨਾਲੇ ਆਹ ਸਾਰੇ ਆਪਣੇ ਕੰਮ ਕਰ ਲਏ ਕਰਨੇ।
ਪਤਾ ਵੀ ਨਹੀਂ ਲੱਗਿਆ। ਹਾਂ।
ਜਿਹੜੀ ਵੱਟਾਂ ਵੁੱਟਾਂ ਵੀ ਪਾਉਣੀਆਂ ਆਪਾਂ ਨੇ ਆਹ ਸਾਰੀਆਂ ਸਾਜਰੇ ਹੀ ਉੱਠ ਕੇ ਪਾਵਾਂਗੇ।
ਇਸ ਟਾਈਮ ਪਿਆ ਕਰਨੀ। ਕਿ ਸੂਰਜ ਚੈੱਕ ਕਰੋ, ਇੱਧਰ ਦਾ ਮੌਸਮ ਕਿਆ ਘੈਂਟ ਆਉਂਦਾ।
ਅਜੇ ਉਹ ਪਈ ਵੀ ਠੀਕ।
ਉਹ ਤਾਂ ਵਹੀ ਹੈ। ਸਿਆਲੇ ਚੜ ਸਿਆਲੇ ਤਾਂ ਨਹੀਂ ਨਿਕਲਣ ਲੱਗ ਗਿਆ।
ਉਹਨਾਂ ਨੂੰ ਮਿਕਸ ਕਰ ਲਈਏ ਨਾ ਆਪਾਂ।
ਹਾਂਜੀ।
ਚਰੀ ਹੈ ਇੱਕ ਬਾਜਰਾ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਮੈਂ ਤਾਂ ਭੁੱਲ ਹੀ ਗਿਆ ਤਾਂ। ਬਾਕੀ ਬਈ ਹੁਣ ਚਰੀ ਬੀਜਣ ਲੱਗੇ ਆ ਪੰਥ ਦੇ ਆਹ ਤੇ ਮੱਕੀ।
ਤੇਲ ਪਵਾਉਣਾ ਇਹਦੇ।
ਮੈਂ ਤਾਂ ਹੀ ਉਦਣ ਦਾ ਰੁਕਿਆ ਪਿਆ, ਮੈਂ ਕਿਹਾ ਨਾਲੇ ਤੇਲ ਉੱਧਰ ਹੀ ਪਵਾ ਲਿਆਉਣਾ, ਨਾਲੇ ਬੀਜ ਆਉਣੀ।
ਹਾਂਜੀ। ਗਿੱਲ ਤਾਂ ਹੈਗੀ ਹੁਣ ਥੋੜੀ ਥੋੜੀ।
ਗਿੱਲ ਤਾਂ ਪੂਰੀ ਹੋ ਜਾਣੀ ਦੇਖੀ
ਇੱਧਰ ਬੂਟੇ ਕਰਕੇ ਹੈਗੀ ਆ।
ਬੂਟਿਆਂ ਕਰਕੇ ਵੀ ਮੀਂਹ ਵੀ ਪੈ ਲਿਆ,
ਹਾਂਜੀ।
ਮੀਂਹ ਕਰਕੇ ਵੀ ਹੋ ਜਾਣਾ।
ਮੀਂਹ ਕਰਕੇ ਵੀ।
ਹੁਣ ਆਹ ਬਰੀਕ ਚੀਜ਼ ਆ, ਇਹਦਾ ਛਿੱਟਾ ਦੇਣਾ ਹੁੰਦਾ ਤਿੰਨ ਵਾਰੀ।
ਹਾਂਜੀ। ਇੱਕ ਮੁੱਠੀ ਹੈ।
ਹਾਂ ਵੀ ਦੇਖ ਕੇ ਵੀ ਇੰਨੀ ਕੁ ਜਗ੍ਹਾ ਹੈ, ਅਸੀਂ ਛਿੱਟਾ ਪੂਰਾ ਕਰ ਦਈਏ, ਐਂ ਦੇ ਹੋਣਾ। ਬਰੀਕ ਚੀਜ਼ ਹੈ ਨਾ ਇਹ, ਤਿੰਨ ਨਹੀਂ ਚਾਰ ਵਾਰੀ ਦੇ, ਪਰ ਫੋਲ ਕੇ ਦੇਣਾ ਪੈਂਦਾ ਇਹਦਾ ਹੈ ਨਾ, ਠੀਕ ਆ।
ਹਾਂਜੀ। ਠੀਕ ਹੈ।
ਜਿਹੜੀ ਮੱਕੀ ਆ ਉਹਦਾ ਸਿੰਗਲ ਸਿੰਗਲ ਹੀ ਦੇਈ ਜਾ।
ਉਹ ਦਿਖ ਜਾਂਦੀ ਪਈ ਉੱਪਰ।
ਦੇਖ ਵੀ ਜਾਂਦੀ ਇਹਦਾ ਬਰੀਕ ਆ। ਹੁਣ ਇੱਕ ਜਗ੍ਹਾ ਮੁੱਠੀ ਗੇਰਤੀ, ਇਹਦਾ ਖਾਸਾ ਗਿਰ ਜਾਣਾ ਹੈ ਕਿੰਨਾ ਕੁ, ਮੱਕੀ ਕਿੰਨੀ ਤੀ ਦੇਖ ਲਾ।
ਹੂੰ। ਇਹ ਹੋਣਾ ਵੀ ਵੱਧ।
ਫਿਰ ਬਰੀਕ ਦਾ ਉਨਾ ਹੀ ਬੀਜ ਹੋ ਚੱਲਣਾ।
ਬਾਬੂ ਕਹਿੰਦਾ ਇਹ ਵੀ ਗੱਲ ਬੀਜ ਲੋ।
ਵਧੀਆ ਮਿਕਸ ਜਿਹਾ ਹੋ ਜੂ ਕੰਮ ਦੋਹੇ।
ਕਹਿੰਦਾ ਇੱਥੇ ਮੱਕੀ ਵੱਢ ਹੋਣੀ ਆ, ਕਹਿੰਦਾ ਫਿਰ ਆਪ ਵੱਢ ਲੂੰਗੇ, ਕਹਿੰਦਾ ਫੇਰ ਬੀਜ ਦੂੰਗੇ।
ਆਹੋ।
ਹੁਣ ਤਾਂ ਮੈਂ ਉਦੋਂ ਦਾ ਕਿਹਾ ਵਾ ਭਾਈ, ਜੇ ਜ਼ਿਆਦਾ ਕਾਹਲੀ ਆ ਫਿਰ ਆਪਣਾ ਰੂਟਾਵੇਟਰ ਲੈ ਤੂੰ ਬੀਜ ਲਈ। ਫਿਰ ਬਾਪੂ ਤੇਰਾ ਕਹਿੰਦਾ ਮੀਂਹ ਦੇਖਣਾ,
ਕਹਿੰਦਾ ਮੀਂਹ ਦੇਖ ਨੀ ਯਾਰ, ਦੇਖ ਮੀਂਹ ਤਾਂ ਫਿਰ ਚੱਲੂਗੇ।
ਉਹ ਫਿਰ ਦੇਖੂੰਗੇ। ਪੈ ਲਿਆ ਤਾਂ ਉਦਣ ਫਿਰ ਵੀ ਖਾਸਾ ਉਹ ਮੀਂਹ।
ਤਾਂ ਹੀ ਗਿੱਲ ਹੋਈ ਵੀ ਜੀ, ਜੇ ਆਪਾਂ ਉਦੋਂ ਹੀ ਬੀਜ ਦਿੰਦੇ ਫਿਰ ਕੱਦੂ ਜਿਹਾ ਹੋ ਜਾਣਾ ਤਾ ਇਹਦਾ।
ਉਹਦੇ ਤਾਂ ਪੱਸੀ ਤਾਂ ਹੈਗੀ ਆ, ਤਾਂ ਜਦੋਂ ਪੀ ਲੈਂਦੀ ਤੇ ਪਾਣੀ।
ਆਪਣੇ ਇੱਧਰ ਰੇਤਲੀ ਜ਼ਮੀਨ ਆ, ਬੈਠੇ ਵੀ ਆਪਾਂ ਨਦੀ ਦੇ ਕੰਢੇ ਗੱਬੇ,
ਹੂੰ
ਕਿਧਰੋਂ ਕੁਝ ਵੀ ਹੋ ਸਕਦਾ।
ਠੀਕ ਨਹੀਂ ਹੁੰਦਾ।
ਪਰ ਉਰੇ ਇੱਕ ਆਏ ਆ, ਠੰਡਾ ਰਹਿੰਦਾ ਮੌਸਮ ਬੂਟੇ ਕਰਕੇ।
ਹੂੰ ਹੂੰ
ਚੱਲ ਭਾਈ, ਹੋ ਗਈ ਬੀਜ, ਰੱਖ ਲਿਆ ਬੀਜ।
ਹੈਂ, ਨਾਲ ਸੰਗਣੀ ਨਾ ਹੋਏ ਰੱਖਣਾ,
ਨਾ ਉਹ ਇਹਦੇ ਤੇ ਹੀ ਕਰ ਛਿੱਟਾ ਹੋਰ ਐ ਤਾਂ,
ਹੋਰ ਮੈਂ ਕਿਹਾ ਰੱਖਣਾ
ਬਾਕੀ ਤਾਂ ਨਹੀਂ ਤਾਂ ਅਸੀਂ ਹੱਥਾਂ ਦਾ ਬੀਜ ਦਿਆਂਗੇ
ਕਿਆ। ਕਿੱਥੇ ਬੀਜਣੀ ਹੱਥਾਂ ਨਾਲ?
ਇੱਥੇ ਜੀ। ਨਹੀਂ ਯਾਰ, ਆਹ ਉਹ ਜੀਰੀ ਜੀਰੀ ਲਾਈ ਜਾਣੀ, ਫਿਰ ਤਾਂ ਹੱਥਾਂ ਵਾਲਾ ਕੰਮ ਆ।
ਹੂੰ ਲੈ ਤੈਂ ਆਹ ਬੂਟਾ ਜਿਹਾ ਲੰਘਿਆ ਹੋਣਾ
ਬੂਟੇ ਲੰਘਣਾ ਨਹੀਂ ਉਧਰ ਦੇ, ਇੱਧਰ ਹੀ ਬੀਜ ਨਹੀਂ, ਇੱਧਰ ਹੀ ਬੀਜ ਹੋਈ ਨਹੀਂ ਫਿਰ।
ਉਹ ਮੋਟਰ ਹੈਂ, ਉਹਦਾ ਮੋਟਰ ਦੇ ਕੋਲ ਨੂੰ ਰਸਤਾ ਆਉਂਦਾ।
ਨਾ ਬੱਟ
ਹਾਂ,
ਟਰੈਕਟਰ ਨਹੀਂ ਲੰਘ ਸਕਦਾ।
ਤੇ ਤੁਸੀਂ ਸਾਰਾ ਕੁਝ ਉੱਧਰ ਬੀਜੇ ਕਰੋ ਉੱਥੇ ਫਿਰ ਤਾਂ।
ਮੈਂ ਤਾਂ ਕਿਹਾ ਤਾਂ ਬਾਪੂ ਨੂੰ, ਮੈਂ ਕਿਹਾ ਉੱਧਰ ਬੀਜਿਆ ਕਰਨਾ, ਬਾਪੂ ਬੀਜਦਾ ਹੀ ਨਹੀਂ।
ਹਾਂ, ਇਹਦੇ ਨਾਲ ਤਾਂ ਨਹੀਂ ਉਤਰਨਾ ਤਾਂ ਯਾਰ, ਟਰੈਕਟਰ ਵੀ ਆਉਣਾ ਚਾਹੀਦਾ, ਬੀਜ ਵੀ ਤਾਂ ਹੀ ਹੋਊਗਾ।
ਹਾਂ
ਆ ਬਾਪੂ ਦੇਖ ਲੈ ਬੰਤ ਹੱਥਾਂ ਨਾਲ
ਹਾਂਜੀ, ਹੱਥਾਂ ਵਾਲੇ ਪਹਿਲਾਂ ਇੱਕ ਨਹੀਂ ਹੁੰਦਾ ਇਹਦਾ।
ਪਹਿਲਾਂ ਸਾਰੇ ਐਂ ਕਰਦੇ ਸੀ, ਦੇਖ ਲੈ ਗੰਨਾ ਵੀ ਸਾਰਾ ਕੁਛ ਹੱਥਾਂ ਨਾਲ ਹੁੰਦਾ, ਸਬਜ਼ੀਆਂ ਲਾਈਆਂ ਵੀਆਂ ਨਾ।
ਹਾਂ ਜੀ, ਮਿਰਚਾਂ ਮਾਰਚਾਂ ਸਾਰਾ ਕੁਛ ਉਰੀ ਤੇ।
ਉਹ ਸਾਹਨ ਦੇਖ ਲੈ, ਆ ਗਿਆ ਬੰਦ ਕਲਾੜੀ, ਉਹਦੇ ਅੰਬ ਥੱਲੇ ਖੜਾ
ਕਿਤੇ ਕਿਹੜੇ ਵਾਲੀ ਸਾਈਡ?
ਦਿਖਿਆ ਨੀ, ਉਹ ਦੇ ਕਾਲਾ ਕਾਲਾ ਜਿਹਾ ਅੰਬ ਦੇ ਕੋਲ ਖੜਾ।
ਹਾਂ
ਚੱਲ ਬਾਈਏ ਫਿਰ।
ਚਲੋ ਜੀ,
ਲੈ ਸਾਹ ਅਸੀਂ ਲਿਫਾਫਾ।
ਦੇ ਦੋ ਜੀ ਵਾਪਸ ਸਾਂਭ ਲਈ। ਚਲੋ ਗਾਇਸ, ਆ ਵੀ ਇਕੱਠੇ ਕਰ ਲਈਏ, ਇਹ ਵੀ ਜ਼ਰੂਰੀ ਹੈ ਜੀ, ਗੰਦ ਨਾ ਪਵੇ। ਅੱਗ ਲਾਉਣ ਤਾਂ ਲੋੜ ਪਈ ਜਾਂਦੀ ਆ।
ਲੋ ਜੀ, ਲੱਗ ਗਏ ਸ਼ੁਰੂ ਹੋਣ ਬੀਜ। ਐਨੇ ਦੇ ਖੁਸ਼ੀ ਹੋ ਜਾਂਦੀ ਹੈ ਬੰਦੇ ਨੂੰ, ਤੇਰਾ ਕੰਮ ਜਿਹਾ ਸ਼ੁਰੂ ਹੁੰਦਾ। ਇੱਕ ਤਾਂ ਵੀ ਉਹ ਕਰੀ ਹੋਈ ਹੈ ਤਵੀਆਂ ਇਹਦੀਆਂ ਰੋਟਰ ਸਵੀਟਰ ਦੀਆਂ। ਜੇ ਅਸੀਂ ਚੱਕਾਂਗੇ ਗਿਰ ਗਈ। ਲੈ ਭਾਈ, ਬੀਜ ਹੋ ਗਈ ਬਾਪੂ ਦੀ ਮੱਕੀ, ਬਾਜਰਾ, ਚਰੀ। ਬਾਣ ਨੂੰ ਬਈ ਉੱਧਰਲੀ ਸਾਈਡ ਬੀਜਿਆ ਕਰਨਾ ਸਾਰਾ ਕੁਝ। ਚਿੱਟਾ ਇੱਕ ਨੰਬਰ ਦਿੱਤਾ ਬਾਈ ਨੇ। ਅੱਧਲੀ ਸਾਈਡ ਵੀ ਦੋ ਪੁਆਇੰਟ ਆਏ ਨਹੀਂ ਤਿੰਨ।
ਬਦਲਤਾ ਰੂਪ।
ਹਾਂਜੀ ਹਾਂ, ਮੇਰਾ ਪਿਆਰ।
ਇਹ ਪਾਏ ਆਪਾਂ ਨੇ ਬਾਈ ਪੁੱਠੇ, ਨਾਲੇ ਲੱਗਦੇ ਰਿਮ ਟਾਈਪ, ਉਹ ਵੇਖੋ, ਨਾਲੇ ਲੱਗਦੇ ਸੋਹਣੇ।
ਅਸੀਂ ਵੀ ਹੁਣ ਪੁੱਠੇ ਪਾਉਂਗੇ, ਵਧੀਆ ਲੱਗੂਗੇ।
ਤੇ ਇੱਕ ਕੱਦੂ ਕਰਨਾ ਫਿਰ ਇੱਥੇ ਗਾਰਾ ਨਹੀਂ ਲੱਗਦਾ ਹੈਗਾ, ਗਾਰਾ ਫਸੀ ਜਾਂਦਾ ਨਹੀਂ।
ਤਾਰ ਤਾਰ।
ਆਹ ਖੋਲਤਾ ਇੱਕ ਟਾਇਰ, ਦੂਜਾ ਲੱਗੇ ਖੋਲਣ। ਇਹ ਸੇਲ ਕਰਤੇ ਤੇ ਬਈ ਆਪਾਂ ਨੇ, ਉਹਨੇ ਕੱਦੂ ਤੇ ਬਾਹਰ ਲੈ ਕੇ ਜਾਣੇ ਮੁੰਡੇ ਨੇ। ਤੇ ਬਾਕੀ ਹੁਣ ਆ ਵੀ ਖੋਲਣ ਲੱਗੇ ਆ, ਦਸ ਕੁ ਮਿੰਟ ਦਾ ਹੀ ਕੰਮ ਹੈ ਤਾਂ ਹੈ, ਔਖਾ ਨਹੀਂ ਹੈ ਨਾ ਪੰਚ ਕੋਈ।
ਹੂੰ, ਜੈਕ ਲਾਓ, ਜੈਕ ਲਾਓ, ਨਾਟ ਖੋਲੋ।
ਆਪਾਂ ਨੇ ਗੋਟੀ ਬਣਾਈ ਵੀ ਆ, ਇਹਦੇ ਨਾਲ ਮਗਰਾੜ ਵਾਲੇ ਨਟ ਵੀ ਕੱਸ ਜਾਂਦੇ।
ਸਿੱਧੀ ਸਾਈਡ ਨਾਟ ਕਸੇ ਆ, ਸਿੱਧੇ ਪਾਸੇ ਨੂੰ ਲਗਾਓ, ਪੁੱਠੇ ਪਾਸੇ ਨੂੰ ਘੁਮਾਓ, ਆਪੇ ਨਾਟ ਖੁੱਲ ਜਾਣੇ।
ਪੈਰ ਨਾ ਥੱਲੇ ਦੇ ਲਈ,
ਆ ਗਿਆ।
ਥੱਲੇ ਨਾ ਸਿੱਟੀ, ਐਂ ਉਤਾਰ ਲਾ, ਚੱਕ ਖਿੱਚ ਕੇ ਚੱਕ ਕੇ ਉਤਾਰ ਲਾ। ਪਰ ਰਹਿਣ ਦੇ ਪਿਆ, ਚਾਹ ਪੀ ਲਾ ਪਹਿਲਾਂ ਕਿ ਖੋਲਦੀ ਪਹਿਲਾਂ।
ਚਲੋ ਬਾਕੀ ਸਾਈਡ ਲਾ ਦੂੰਗੇ।